ਲੱਕੜਾਂ ਦੀ ਛਾਂਗ ਛੰਗਾਈ ਕਰਦੇ ਹੋਏ। ਇਹ ਦੇਖੋ, ਸਾਡੀ ਅਸੀਂ ਲੱਕੜਾਂ ਦੀ ਕਿੱਕਰਾਂ ਛਾਂਗ ਰਹੇ ਸੀ। ਕੀ ਕਿੱਕਰਾਂ ਕਹਿੰਦੇ? ਡੇਕਾ।
ਮੈਂ ਵੀ।
ਹਾਂ ਗੁੜੀਆ, ਉਰੇ ਆ ਪੁੱਤ।
ਬੋਲਣਾ।
ਗੁੜੀਆ ਬੇਟੇ, ਕੀ ਨਾਮ ਹੈ ਤੇਰਾ?
ਮਮਤਾ।
ਮਮਤਾ। ਇਹ ਬੱਕਰੀਆਂ ਤੇਰੀਆਂ ਨੇ ਸਾਰੀਆਂ?
ਹਾਂਜੀ।
ਅੱਛਾ, ਕਿੰਨੀਆਂ ਨੇ ਇਹ?
ਇਹ 23 ਨੇ।
23 ਬੱਕਰੀਆਂ ਨੇ। ਅੱਛਾ, ਤੇ ਪੜ੍ਹਾਈ ਵੀ ਕਰਦੀ ਹੈ ਤੂੰ?
ਹਾਂਜੀ।
ਅੱਛਾ, ਕਿਹੜੀ ਕਲਾਸ 'ਚ ਹੈ?
ਨੌਵੀਂ ਚ।
Very good. ਤੇ ਸਕੂਲੋਂ ਆ ਕੇ ਘਰ ਦਾ ਕੰਮ ਤੇ ਬੱਕਰੀਆਂ ਚਾਰਨੀਆਂ।
ਹਾਂਜੀ।
Very good.
ਬਹੁਤ ਮਿਹਨਤੀ ਹੈ।
ਦੇਖ ਬਈ ਗੋਰੇ, ਕੁੜੀ ਪੜ੍ਹਦੀ ਵੀ ਹੈ।
ਹਾਂ, ਬਹੁਤ ਸਿਆਣੀ ਲੜਕੀ ਹੈ, ਮਿਹਨਤ ਵੀ ਨਾਲ ਨਾਲ।
ਤੇ ਨਾਲੇ ਮਿਹਨਤ। ਨਹੀਂ, ਅੱਜ ਕੱਲ੍ਹ ਦੇ ਬੱਚੇ ਮਿਹਨਤ ਕਰਨ ਤੋਂ ਇੰਨਾ ਡਰਦੇ ਨੇ, ਖਾਸ ਕਰ ਡੰਗਰ ਪਸ਼ੂਆਂ ਦੇ।
ਕਿ ਮੋਬਾਈਲਾਂ ਤੇ ਵੇਲ ਨਹੀਂ ਹੈਗੀ ਅੱਜ ਕੱਲ੍ਹ ਬੱਚਿਆਂ ਨੂੰ।
ਤੇ ਹਾਂ ਪੁੱਤ, ਅੱਛਾ, ਦੁੱਧ ਕੱਢ ਰਹੀ ਹੈ ਕੁੜੀ, ਦੇਖੋ। ਤੇ ਆਹ ਦੇਖੋ ਜੀ।
ਜੇ ਵਾਇਰਲ ਹੋ ਗਈ ਇਹ ਤੇ ਡੈਡੀ ਕਹੇਗਾ ਕਿੱਧਰ ਬਣਾਈ ਫਿਰਦੀ, ਮੈਨੂੰ ਦੱਸਿਆ ਵੀ ਨਹੀਂ ਇਹਨਾਂ ਨੇ।
ਬਸ ਨਿਕਲ ਗਿਆ।
ਐ ਪਹਿਲਾਂ ਬਣਾਈ ਸੀ ਉਹ ਵੀ ਉਹਦੇ ਵਿੱਚ।
ਕੌਣ ਬਣਾ ਕੇ ਲੈ ਗਿਆ ਸੀ?
ਉਹ ਤਾਂ ਮੰਡੀ ਤੋਂ ਖੇਡਦੇ।
ਹਾਂ,
ਅੱਛਾ, ਇਹ ਦੇਖੋ, ਇਹ ਕੁੜੀ ਦੀਆਂ ਬੱਕਰੀਆਂ ਨੇ।
ਉਹ ਗੋਰਾ ਜਿਹਾ ਮੁੰਡਾ
ਤੇ ਮੈਂ ਵੀਡੀਓ ਇਸੇ ਕਰਕੇ ਬਣਾਈ ਇਹ ਕਿ ਦੇਖੋ, ਇਹ ਮਿਹਨਤੀ ਬੱਚੇ ਨੇ ਔਰ
ਵਾਲ ਭੀਮ ਬ్రో ਅਸੀਂ ਬਣਾਉਂਦੇ ਹਾਂ ਬਲੌਗ, ਮੈਂ ਸ਼ਾਇਰੀ ਕਰਦਾ, ਉਹ ਕਮੈਡੀ।
ਘਰ ਦਾ ਦੁੱਧ ਜਿਹੜੇ ਘਰ 'ਚ ਹੈਗਾ, ਘਰ ਦੀ ਦਾਲ ਸਬਜ਼ੀ ਹੈ, ਮੈਂ ਕਹਿੰਦਾ ਉਹ ਬੰਦਾ ਅੱਜ ਦੇ ਟਾਈਮ 'ਚ ਦੁਨੀਆ ਦਾ ਰਾਜਾ ਹੈ, ਕਿਉਂਕਿ ਜਿਹੜਾ ਬਾਜ਼ਾਰੋਂ ਦੁੱਧ ਮਿਲਦਾ ਤੁਹਾਨੂੰ, ਉਹ ਨਿਰਾ ਜ਼ਹਿਰ ਹੀ ਹੈ।
ਦੁੱਧ ਬਹੁਤ ਗੁਣਕਾਰੀ ਹੁੰਦਾ।
ਅੱਛਾ, ਗੋਰਾ ਦੁੱਧ ਪੀ ਰਿਹਾ। ਇੱਕ ਮਿੰਟ ਬਾਈ, ਮੈਂ ਦੱਸ ਰਿਹਾ ਸੀ, ਮੈਂ ਕਿਹਾ ਜਿਹੜਾ ਬਾਜ਼ਾਰੋਂ ਦੁੱਧ ਆਉਂਦਾ ਉਹ ਤਾਂ ਨਿਰਾ ਜ਼ਹਿਰ ਹੀ ਹੈ।
ਉਹਦੇ ਨਾਲੋਂ
ਇਹ ਦੇਖੋ, ਤਾਜ਼ਾ ਦੁੱਧ ਚੋਇਆ ਤੇ ਬਾਈ ਸਾਡਾ ਪੀ ਰਿਹਾ। ਕਿੱਦਾਂ ਦਾ ਟੇਸਟ?
ਟੈਸਟ ਤਾਂ ਤੁਹਾਨੂੰ ਦੱਸ ਹੀ ਨਹੀਂ ਸਕਦੇ ਆ।
ਅੱਛਾ, ਕਿਉਂਕਿ ਓਰੀਜਨਲ ਹੈ।
ਮੱਝਾਂ ਦਾ ਵੀ ਦੁੱਧ ਪੀ ਲੈਣਾ ਜੀ।
ਨਾਲੇ ਜਿਹੜਾ ਆਪਾਂ ਮਾਰਕੀਟ ਚੋਂ ਲੈਂਦੇ ਆ ਨਾ,
ਹਾਂ, ਇਹ ਮਤਲਬ ਦੁੱਬੜ ਖਾਂਦੀਆਂ ਨੇ, ਜੜੀ ਬੂਟੀ, ਭਖੜਾ ਹੋਇਆ ਜਿਵੇਂ ਆਹ ਨਿੰਮ ਖਾਣਾ, ਕੋਈ ਸਾਰੇ ਕੋੜਾ ਖਾਂਦੀਆਂ ਨੇ ਇਹ।
ਹਾਂ ਦੇਖੋ, ਮਤਲਬ ਇਹ ਬੱਕਰੀ ਐਸੀ ਪ੍ਰਜਾਤੀ ਹੈ ਜਿਹੜੀ ਅੱਕ ਵੀ ਖਾ ਜਾਂਦੀ ਹੈ ਤੇ ਇੰਨੀਆਂ ਜੜੀਆਂ ਬੂਟੀਆਂ ਖਾਂਦੀ ਹੈ।
ਅੱਕ ਵੀ ਖਾ ਜਾਂਦੀ ਹੈ।
ਤੇ ਇਹਦਾ ਦੁੱਧ ਮੈਨੂੰ ਵੀ ਟੈਸਟ ਕਰਾਈ, ਸਭ ਤੋਂ ਗੁਣਕਾਰੀ ਹੈ।
ਹਾਂ, ਜ਼ਰੂਰ ਜ਼ਰੂਰ ਜੀ, ਲਓ ਸਾਨਾ ਗੁਣਕਾਰੀ।
ਲੈ ਮੈਂ ਵੀ ਦਰਸ਼ਕਾਂ ਨੂੰ ਦਿਖਾ ਦੇ, ਮੈਂ ਵੀ ਪੀਤਾ।
ਹਾਂਜੀ ਹਾਂਜੀ, ਬਿਲਕੁਲ, ਜ਼ਰੂਰ ਜ਼ਰੂਰ। ਤੁਸੀਂ ਬਲੌਂਗ ਦਾ ਲਓ ਜੀ, ਲਓ। ਕਿਵੇਂ ਦਾ ਟੈਸਟ ਹੈ?
ਕਿਆ ਬਾਤ!
ਬਹੁਤ ਵਧੀਆ।
ਬਚਪਨ ਚ ਪੀਂਦੇ ਹੁੰਦੇ ਸੀ, ਆਪਣੇ ਘਰੇ ਵੀ ਹੁੰਦੀਆਂ ਸੀ ਬੱਕਰੀਆਂ ਹਨਾ।
ਬਚਪਨ ਜੀ, ਹਾਂ, ਆਪਾਂ ਬਹੁਤ ਰੱਖੇ ਨੇ। ਹੋਰ ਤਾਂ ਨਹੀਂ ਲੈਣਾ?
ਕਿਆ ਬਾਤ! ਦੇਖਦੇ ਹਾਂ।
ਗੁੱਡੀਆ ਮੰਮੀ ਨਾਲ ਗੱਲਾਂ ਲੱਗ ਰਹੀ ਕਰਨ। ਹਾਂਜੀ, ਟੈਸਟ
ਛੋਟੇ ਹੁੰਦੇ ਨਾ, ਪੀਂਦੇ ਪੀਂਦੇ ਨਾ ਝੱਗ ਨਾਲ ਮੁੱਛਾਂ ਬਣਾਇਆ ਕਰਦੇ, ਹੁਣ ਮੁੱਛਾਂ ਲਿਬੜ ਜਾਂਦੀਆਂ ਹਨਾ, ਦੁੱਧ ਦੀਆਂ ਮੁੱਛਾਂ ਬਣਾਇਆ ਕਰਦੇ।
ਬਣਾਇਆ ਕਰਦੇ ਵੀ ਮੁੱਛਾਂ ਖੁਦ ਨਿਬੜ ਜਾਂਦੀਆਂ ਨੇ। ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ,
ਕਿਆ ਬਾਤ! ਦੇਖੋ ਬੈਠੀ ਹੈ ਜਿਹੜੀ ਗੁੜੀਆ ਨਿੱਕੀ ਜੀ,
ਉੱਪਰ ਚੜੋ ਜੀ, ਬਹੁਤ ਸਿਆਣੀ ਕੁੜੀ ਹੈ।
ਉਸ ਦੀਆਂ ਬੱਕਰੀਆਂ ਨੇ ਇਹ। ਤੇ ਜਿਹਦੇ ਘਰੇ ਇੰਨੇ ਪਸ਼ੂ ਨੇ ਉਹ ਅੱਜ ਦੇ ਟਾਈਮ 'ਚ ਰਾਜਾ ਹੀ ਹੈ, ਕਿਉਂਕਿ ਰਾਜਾ ਇਸ ਲਈ ਹੈ, ਇਹਨਾਂ ਦੀ ਕੇਅਰ ਕਰਨੀ ਬਹੁਤ ਮੁਸ਼ਕਿਲ ਹੈ, ਕਿਉਂਕਿ ਇਹ ਐਸਾ ਪਸ਼ੂ ਹੁੰਦਾ ਹੈ ਵੀ ਇਹਨੂੰ ਤੁਸੀਂ 24 ਘੰਟੇ ਵੀ ਖਵਾਈ ਜਾਓਗੇ ਤਾਂ ਵੀ ਖਾਈ ਜਾਏਗਾ, ਕਿਉਂਕਿ ਇਹਦੀ ਪਾਚਨ ਸ਼ਕਤੀ ਬਹੁਤ ਤਕੜੀ ਹੁੰਦੀ ਹੈ। ਜਿਵੇਂ ਜਿਵੇਂ ਖਾਈ ਜਾਣੇ, ਨਾਲ ਨਾਲ ਮੀਂਗਣਾ ਕਰੀ ਜਾਣੀਆਂ ਨੇ। ਤੇ ਇਸ ਕਰਕੇ ਇਹਨੂੰ ਸਾਂਭਣਾ ਕੋਈ ਮਾੜੀ ਮੋਟੀ ਗੱਲ ਨਹੀਂ, ਮਾੜੇ ਬੰਦੇ ਦੀ ਗੱਲ ਨਹੀਂ ਹੈਗੀ, ਮਾੜਾ ਬੰਦਾ ਨਹੀਂ ਸਾਂਭ ਸਕਦਾ। ਤਾਂ ਕਰਕੇ ਮੈਂ ਕਿਹਾ ਕਿ ਵੀ ਜਿਹੜਾ ਬੰਦਾ ਇੰਨੇ ਪਸ਼ੂ ਨੇ ਜਿਹਦੇ ਘਰੇ, ਉਹ ਬੰਦਾ ਰਾਜਾ ਹੀ ਹੈ। ਤੇ ਦੇਖੋ ਬੜੀਆਂ ਪਿਆਰੀਆਂ ਨੇ। ਸਾਡੇ ਵੀ ਹੁੰਦੀਆਂ ਸੀ ਬਚਪਨ 'ਚ। ਪਹਿਲਾਂ ਤਾਂ ਤਕਰੀਬਨ ਹਰ ਇੱਕ ਘਰ ਦੇ ਵਿੱਚ ਪਸ਼ੂ ਹੁੰਦੇ ਸੀਗੇ, ਮਤਲਬ ਮੱਝ ਜਾਂ ਗਾਂ ਹਰ ਇੱਕ ਘਰੇ ਹੁੰਦੀ ਸੀ। ਅੱਜ ਦੇ ਟਾਈਮ 'ਚ ਹਾਂਜੀ
ਅੱਧੇ ਇਹ ਵੱਢਣਾ ਹੀ ਆ ਬਣਾ ਦੇ।
ਅਸੀਂ ਸਾਂਭ ਰਹੇ ਸੀ ਭਾਈ ਡੇਕਾਂ ਨੂੰ, ਤੇ ਇਹ ਗੁੜੀਆ ਆ ਗਈ।
ਗੁਰੂ ਘਰ ਚ ਨਹੀਂ
ਇਹ ਸਾਡੀ ਮਾਤਾ। ਮਾਂ ਕਿਵੇਂ ਦੇਖੀ ਆਹ ਮੈਂ ਦੱਸ ਰਿਹਾ ਸੀ, ਮੈਂ ਕਿਹਾ ਵੀ ਜਿਹੜਾ ਬੰਦਾ ਬੱਕਰੀਆਂ ਰੱਖਦਾ ਅੱਜ ਦੇ ਟਾਈਮ 'ਚ, ਕੋਈ ਪਸ਼ੂ ਰੱਖਦਾ, ਉਹ ਰਾਜਾ ਹੈ, ਕਿਉਂਕਿ ਜਿਹੜਾ ਆਪਾਂ ਮੁੱਲ ਦਾ ਦੁੱਧ ਲੈਂਦੇ ਹਾਂ ਉਹ ਨਿਰਾ ਜ਼ਹਿਰ ਹੈ,
ਹੂੰ। ਹਾਂ,
ਜੈਡ ਹੈ,
ਗੱਲ ਸਹੀ।
ਤੇ ਇਹ ਤਾਜ਼ਾ ਦੁੱਧ ਅੰਮ੍ਰਿਤ ਜਮੀ, ਕੋਈ ਮਿਲਾਵਟ ਨਹੀਂ ਜੀ।
ਨਹੀਂ।
ਕੋਈ ਇਲਾਜ ਨਹੀਂ, ਨੈਚੁਰਲ।
ਤੇ ਮੈਂ ਕਿਹਾ ਵੀ ਉਹ ਤਾਂ ਰਾਜਾ ਹੈ ਬੰਦਾ, ਕਿ ਨਹੀਂ ਬੇਬੇ?
ਹਾਂ, ਠੀਕ ਹੈ ਪੁੱਤ, ਹਾਂ, ਗੱਲ ਸਹੀ ਹੈ।
ਹਾਂ, ਤੇ ਮੈਂ ਕਿਹਾ ਅਸੀਂ ਵੀ ਬਚਪਨ 'ਚ ਰੱਖੀਆਂ ਹੋਈਆਂ ਨੇ, ਇਹਨੇ ਬਹੁਤ ਚਾਰੀਆਂ ਨੇ,
ਮੈਂ ਬਹੁਤ ਚਾਹੁੰਦਾ
ਹਨਾ ਬੇਬੇ? ਕਿੰਨੀਆਂ ਸੀ ਆਪਣੇ? 25 30 ਸੀ, 50।
ਹਾਂ। 50 ਬੱਕਰੀਆਂ ਸੀ ਆਪਣੇ ਕੋਲ
ਤੇ ਸਿਕੰਦਰ ਤੋਂ, ਹਾਂ,
ਅੱਜ ਤੋਂ 2008 ਚ, 2008 ਚ 50 ਬੱਕਰੀਆਂ ਸੀ ਆਪਣੇ ਕੋਲ।
ਤੇ ਮੈਂ ਵੀ ਬਹੁਤ ਵਾਰੀ ਗਿਆ ਨਾਲ ਇਹਨਾਂ ਦੇ। ਤੇ ਹਾਂ, ਲਓ ਜੀ, ਨੈਕਸਟ ਵੀਡੀਓ 'ਚ ਫਿਰ ਤੁਹਾਨੂੰ ਮਿਲਾਂਗੇ। ਸਾਡੇ ਪੇਜ ਨੂੰ ਫੋਲੋ ਕਰ ਲਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਬਾਈ ਸਪੋਰਟ ਕਰਿਆ ਕਰੋ ਯਾਰ। ਜੇ ਅਸੀਂ ਕੋਈ ਚੱਜ ਦੀ ਚੀਜ਼ ਦਿਖਾਉਂਦੇ ਹਾਂ ਤੁਹਾਨੂੰ, ਕੋਈ ਵੀ ਬੰਦਾ ਦਿਖਾਉਂਦਾ, ਤੇ ਉਹਨੂੰ ਸਪੋਰਟ ਜ਼ਰੂਰ ਕਰਿਆ ਕਰੋ। ਹਾਂਜੀ, ਚਲੋ ਅਸੀਂ ਕੰਮ ਵੀ ਕਰ ਲਈਏ ਨਾਲ ਨਾਲ ਹੁਣ। ਹਾਂਜੀ, ਆਰੀ ਫੇਰਾਂਗੇ।
ਤੂੰ ਵੱਢੇਗਾ ਜਦ ਮੈਂ ਟਾਕੋ ਦੇ ਹਜ਼ਾਰ ਹੀ ਲੈ ਜਾ, ਮੈਂ ਸੰਗਦਾ ਸੀ ਮੈਂ।
ਕਿਹੜਾ ਵੱਢਣਾ ਆਹ?
ਹਾਂ।
ਚਲੋ ਮੈਂ ਵੱਢਦਾ ਜੀ।
ਚਿੰਨੂ ਬੋਲਦੇ ਆ ਇਸਕੋ?
ਕਿੰਨੂ।
ਕਿੰਨੂ। ਆਹ ਦੇਖੋ ਜੀ, ਕਿੰਨੂ ਦਾ ਪੇਡਾ ਹੈ ਇਹ, ਕਿੰਨੂ ਲੱਗੇ ਹੋਏ ਹੈ। ਆ ਇਹ ਕੀ ਹੈ?
ਆ ਰਹੀ ਸਬਜ਼ੀ। ਸੱਤਰ ਜਾਂਦੀ।
ਸ਼ਕਰਕੰਦੀ ਆ। ਆਪਣੇ ਪਾਪਾ ਨੂੰ ਕਹਿ ਕੇ ਉਹਨਾਂ ਨੂੰ ਪਤਾ ਲੱਗਦਾ ਵੀ ਕਿੱਥੇ ਹੁੰਦੀਆਂ ਨੇ, ਮੈਨੂੰ ਵੀ ਨਹੀਂ ਪਤਾ ਲੱਗ ਰਿਹਾ ਅੱਜ ਕੱਲ੍ਹ।
ਪਾਪਾ, ਕਿੱਧਰ ਹੈ ਸੱਤਰ ਜਾਂਦੀਆਂ? ਸੱਤਰ ਜਾਂਦੀਆਂ ਕਿੱਧਰ ਹੈ?
ਫੋਟੋ ਬੰਦ ਕਰ ਦੋ।
ਤੁਹਾਡੇ ਪਾਪਾ ਨੂੰ ਪਤਾ ਹੈ ਸ਼ੱਕਰਕੰਦੀ ਕਿੱਥੇ ਨੇ?
ਚੱਲ ਪਿੱਛੇ ਚੱਲ ਜਾਓ।
ਉਹ ਕੀ ਆ ਗਿਆ?
ਆ ਗਿਆ ਦੂਸਰੀ ਸੁਪਰ
ਉਹ ਕੀ ਆਈਆਂ ਨੇ?
ਆ ਇਹ ਦੂਸਰੀਆਂ ਸੁੱਤਰ ਨਹੀਂ, ਸਾਰੀਆਂ ਸੁੱਤਰ ਦੰਦੀਆਂ। ਮਮਾ ਜੀ, ਆ
ਉਹ ਕੀ ਆਈਆਂ ਨੇ? ਉਹ ਕੀ ਆਈਆਂ ਨੇ? ਮੈਸਾਂ, ਛੋਟੀਆਂ ਮੈਸਾਂ ਆਈਆਂ ਨੇ।
ਹਲੋ, ਆ
ਕਿਹੜੀਆਂ ਨੇ ਮਿਰਚਾਂ?
ਆ ਰਹੀ।
ਦਿਖਾ।
ਲਾਲ ਸੀ।
ਉਹ ਵਾਓ, ਮਿਰਚਾਂ ਨੇ ਤਾਂ।
ਹਰੀਆਂ। ਗਾਜਰ ਜੀ।
ਇਹ ਕੀ ਹੈ?
ਇਹ
ਇਹ ਕੀ ਹੈ?
ਪਤਾ ਨਹੀਂ।
ਇਹਦਾ ਨਾਮ ਵੀ ਤਾਂ ਪਤਾ ਹੋਏਗਾ ਵੀ ਕਿਆ ਹੈ। ਇਹਦਾ ਨਾਮ ਹੈ ਬਤਾਊਂ।
बताऊं?
ਹੂੰ।
अरे ये छोटे वाले बताऊं?
ਹੂੰ।
पूरे जा अब तो थी।
ਉਹ ਉਧਰ ਵੀ ਦੇਖੋ ਬਤਾਊਂ।
अरे बड़े वाले बताऊं?
ਸ਼ੱਕਰਕੰਦੀ ਨਹੀਂ ਲੱਭੀਆਂ?
अरे दो दो बताऊं, चार चार, एक बड़ा एक छोटा।
ਨਹੀਂ, ਤੋਨੇ ਸ਼ੱਕਰਕੰਦੀਆਂ ਦੀ ਵੇਲ ਕਿਹੜੀ ਹੈ?
ਸੱਤਰ ਰੰਗੀਆਂ ਦੀ।
ਹੂੰ।
ਤੇ ਜ਼ਿਆਦਾ ਛੋਟਾ ਜਿਹਾ ਦੇਖ ਲਓ। ਬਤਾਊਂ ਦਸ।
ਹੂੰ ਹੂੰ। ਇਹ ਕੀ ਹੈ?
ਇਹ ਜ਼ਿਆਦਾ ਬੜਾ।
ਇਹ ਕੀ ਹੈ?
ਕੀ?
ਆ ਕੀ ਹੈ?
ਕੀ ਵਾਲਾ ਆ?
ਹੂੰ।
ਬਤਾਓ। ਮੇਰੇ ਪੱਟੀਆਂ ਬੱਲਾਂ ਦੀਆਂ।
ਪੱਕੀ ਦੇਖ ਲਈ ਮੰਮਾ ਨੇ?
ਹਾਂ।
ਕੀ ਕਰ ਰਹੇ ਹੋ ਤੁਸੀਂ?
ਸੱਤਰ ਦੰਦੀ ਲੱਭ ਰਿਹਾ।
ਇਹਦੇ ਵਿੱਚ ਸ਼ੱਕਰਕੰਦੀ ਹੁੰਦੀ ਹੈ।
ਅੱਛਾ।
ਸ਼ੱਕਰਕੰਦੀ ਦੀ ਵੇਲ ਹੈ।
ਉਹ ਸੀ।
ਉਹਦੇ ਨਾਲ ਪੱਖੀਆਂ
ਦਿਖਾ ਵੀ ਦਿਓ ਮੈਨੂੰ ਵੀ ਕਿੱਥੇ ਹੈ।
ਉਹ। ਹਾਂਜੀ।
ਉਹ
ਬੇਟੇ, ਮੈਂ ਸੇਵਾ ਕਰ ਰਿਹਾ ਉੱਧਰ, ਤੁਸੀਂ ਲੱਭ ਲਓ।
ਮੈਂ
ਇਹ ਸ਼ੱਕਰਕੰਦੀ ਦੀ ਵੇਲਾਂ ਨੇ ਸਾਰੀਆਂ ਇਹ।
ਹੁਣ ਤਾਂ ਪਤਾ ਨਹੀਂ।
ਅੱਛਾ।
ਹੋਰ ਫਿਰ ਪਤਾ ਨਹੀਂ।
ਪਰ ਇਹ ਵੀ ਜਾਂਦੀ ਆ। ਮੈਂ ਉਹਦੇ ਵਿੱਚ ਇੱਕ ਲੱਭ ਜਾਣੀ ਆ।
ਕੀ ਲੱਭਦੇ ਹੋ? ਮੈਨੂੰ ਐ ਨਹੀਂ ਪਤਾ ਲੱਗ ਰਿਹਾ। ਪਾਗਲ ਬੱਚਾ। ਸ਼ੱਕਰਕੰਦੀ ਕਿੱਥੇ ਨੇ? ਮੈਨੂੰ ਤਾਂ ਦਿਖ ਨਹੀਂ ਰਹੀਆਂ ਸ਼ੱਕਰਕੰਦੀਆਂ।
ਦੰਦੀਆਂ।
ਸ਼ੱਕਰਕੰਦੀ ਕਿੱਥੇ ਨੇ?
ਸੱਤਰ ਦੰਦੀਆਂ ਲੱਭੀਆਂ ਨੇ।
ਹਾਂਜੀ।
ਸੱਤਰ ਦੰਦੀਆਂ ਲੱਭੀਆਂ ਨੇ ਮੰਮਾ।
ਪਰੇ ਹਟ ਜਾਓ,
ਦਿਖਾਓ ਤਾਂ ਸਹੀ ਕਿੱਥੇ ਨੇ। ਆਹ ਕੀ ਨੇ?
ਪਤਾ ਨਹੀਂ ਮੰਮਾ।
ਪਰੇ ਹਟੋ।
ਆ ਵੀ ਆ ਵੀ
ਸੱਤ ਕੀ ਕਰ ਰਿਹਾ ਹੈ?
ਗੁਰੂ ਘਰ ਸੇਵਾ ਕਰ ਰਹੇ ਹਾਂ, ਬਾਬੇ ਨਾਨਕ ਦਾ ਘਰ।
ਪੇੜਾ ਕਿ ਮੈਂ ਵਿੱਚ ਚਾਹ ਜਾਊਂਗਾ ਮੈਂ ਉਰੇ।